ਤੇ ਇਹ ਉਹ ਬਾਂਸ ਦੇ ਦਰਖਤ ਵਾ ਜਿਨ੍ਹਾਂ ਨੂੰ ਕਣਕ ਲੱਗੀ ਸੀ।
ਹਰਿਆਣੇ 'ਚ ਕਾਲ ਪਿਆ ਸੀਗਾ ਨਾ।
ਹਾਂਜੀ।
ਉਸ ਵੇਲੇ ਸਰਕਾਰ ਦੀ ਮਿਹਰ ਦੇ ਨਾਲ ਇੱਥੇ ਕਣਕਾਂ ਨੂੰ, ਬਾਂਸਾਂ ਨੂੰ ਕਣਕ ਲੱਗ ਗਈ ਸੀ।
ਅੱਛਾ ਜੀ।
ਤੇ ਜਿੰਨੇ ਦੇ ਹਰਿਆਣੇ ਦੇ ਨਗਰ ਵਾਸੀ ਹੈਗੇ ਆ, ਇਹ ਆਪਣੀ ਲੋੜ ਅਨੁਸਾਰ ਇੱਥੋਂ ਕਣਕ ਹਾਂ, ਪੂਰਾ ਪਿੰਡ ਆਪਣੀ ਲੋੜ ਦੇ ਅਨੁਸਾਰ ਜਦੋਂ ਵੀ ਹੈਗਾ ਆ, ਆਪਣੀ ਆਪਣੀ ਕਣਕ ਝਾੜ ਕੇ ਲੈ ਗਏ।
ਪੂਰਾ ਪਿੰਡ?
ਫਿਰ ਇਹਨਾਂ ਦੇ ਇੱਕ ਇੱਕ ਦੋ ਦੋ ਮਹੀਨੇ ਆਪਣੀ ਉਸ ਕਣਕ ਨਾਲ ਗੁਜ਼ਾਰੇ।
ਅੱਛਾ ਜੀ।
ਉਸ ਸਮੇਂ ਦੇ।
ਠੀਕ ਆ।
ਇਹ ਉਸ ਸਮੇਂ ਦੇ ਬਾਂਸ ਆ ਜਿਹਨੂੰ ਕਣਕ ਲੱਗੀ ਸੀਗੀ।
ਅੱਛਾ ਜੀ।
ਸਰਕਾਰ ਦੀ ਰਹਿਮਤ ਦੇ ਨਾਲ ਇਹਨਾਂ ਨੂੰ ਕਣਕਾਂ ਨੂੰ, ਬਾਂਸਾਂ ਨੂੰ ਕਣਕ ਲੱਗ ਗਈ ਸੀ ਉਸ ਵੇਲੇ।
ਅੱਛਾ ਜੀ।
ਕਣਕ ਜਿਹੜੀ ਲੱਗਦੀ ਹੈਗੀ, ਉਹ ਜੌਂ ਦੇ ਬਰਾਬਰ ਲੱਗਦੀ, ਜਿੱਦਾਂ ਜੌਂ ਦੇ ਦਾਣੇ ਹੁੰਦੇ।
ਅੱਛਾ ਜੀ, ਇੱਕ ਨਿਸ਼ਾਨੀ ਰੱਖੀ ਹੋਈ ਆ।
ਨਿਸ਼ਾਨੀ ਰੱਖੀ ਹੋਈ।
ਹਾਂਜੀ ਭਾਜੀ, ਇੱਥੇ ਬਾਂਸਾਂ ਨੂੰ ਕਣਕ ਲੱਗੀ ਸੀ ਜੀ।
ਅੱਛਾ, ਕਿੰਨੇ ਚਿਰ ਪਹਿਲਾਂ?
ਇਹ ਭਾਜੀ ਕਾਫੀ ਸਮੇਂ ਪਹਿਲਾਂ, ਸਾਡੇ ਬਜ਼ੁਰਗਾਂ ਦੇ ਵੇਲੇ ਜੀ।
ਹਾਂ।
ਹਾਂਜੀ, ਬਹੁਤ ਟਾਈਮ ਹੋ ਗਿਆ ਜੀ। ਬਹੁਤ ਪ੍ਰਸਿੱਧ ਮੰਦਰ ਆ, ਬਹੁਤ ਸ਼ਕਤੀਸ਼ਾਲੀ ਮੰਦਰ ਆ ਜੀ ਇਹ।
ਠੀਕ ਆ।
ਜਿਹੜਾ ਵੀ ਆਉਂਦਾ, ਉਹਦੀ ਆਸ ਮੁਰਾਦ ਪੂਰੀ ਹੁੰਦੀ ਆ।
ਬਾਂਸ ਹੀ ਬਾਂਸ ਹੋ ਗਏ। ਅੱਛਾ।
ਤੇ ਉਸ ਤੋਂ ਬਾਅਦ ਫਿਰ ਜਿੱਲੇ ਜਾਣਾ ਸੀ, ਉਹ ਹੋਈ ਸੀ 20-25 ਸਾਲ ਪਹਿਲੋਂ।
ਅੱਛਾ।
ਬਾਂਸਾਂ ਨੂੰ ਉਦੋਂ ਕਾਲ ਪਿਆ ਸੀ।
ਹਾਂ।
ਤੇ ਉਹ ਫਿਰ ਬਾਂਸਾਂ ਨੂੰ ਕਣਕ ਲੱਗ ਗਈ ਸੀ। ਬਾਂਸ ਬਹੁਤ ਸੀਗੇ, ਹੁਣ ਤਾਂ ਰਹੇ ਕੋਈ ਨਹੀਂ।
ਅੱਛਾ, ਪਹਿਲਾਂ ਇੱਥੇ ਬਾਂਸ ਹੀ ਬਾਂਸ ਸੀਗੇ, ਹੈ ਨਾ?
ਹਾਂ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ। ਜਿਸ ਤਰ੍ਹਾਂ ਤੁਹਾਨੂੰ ਪਤਾ ਆ ਕਿ ਅਲੱਗ-ਅਲੱਗ ਥਾਵਾਂ, ਅਲੱਗ-ਅਲੱਗ ਦਰਬਾਰ ਲੈ ਕੇ ਆਉਂਦੇ ਆ ਵੀਡੀਓ ਰਾਹੀਂ। ਅੱਜ ਇੱਕ ਫਿਰ ਨਵਾਂ ਬਲੌਗ। ਅਸੀਂ ਹੁਸ਼ਿਆਰਪੁਰ ਦੇ ਡਿਸਟ੍ਰਿਕਟ, ਹੁਸ਼ਿਆਰਪੁਰ ਦੇ ਪਿੰਡ ਹਰਿਆਣੇ ਦੇ ਵਿੱਚ ਆਏ ਆ। ਇਹ ਹਰਿਆਣਾ ਸਟੇਟ ਨਹੀਂ ਹੈਗੀ, ਇੱਕ ਭੂੰਗਾ ਹਰਿਆਣਾ ਕਹਿੰਦੇ ਆ ਇਹਨੂੰ, ਬਹੁਤ ਮਸ਼ਹੂਰ ਵਾ ਇਹ। ਜਦੋਂ ਅਸੀਂ ਹੁਸ਼ਿਆਰਪੁਰ ਤੋਂ ਦਸੂਹਾ ਰੋਡ ਤੇ ਜਾਂਦੇ ਆ ਤਾਂ ਰਸਤੇ ਦੇ ਵਿੱਚ ਇੱਕ ਕਸਬਾ ਆਉਂਦਾ ਹਰਿਆਣਾ। ਤਕਰੀਬਨ ਹਰਿਆਣੇ ਤੋਂ 3 ਕਿਲੋਮੀਟਰ ਦੀ ਦੂਰੀ ਤੇ, ਲਗਭਗ 2 ਵੀ ਕਹਿ ਸਕਦੇ ਆ, ਇੱਕ ਦਰਬਾਰ ਆ, ਦਰਬਾਰ ਮੀਰਾ ਜੀ ਦਾ। ਇਹ ਫੱਕਰ ਹੋਏ ਆ ਜਿਹੜਾ ਬਾਬਾ ਲਿਖਿਆ ਆ। ਇੱਥੇ ਇੱਕ ਪੰਡਤ ਪਰਿਵਾਰ ਦੇ ਵਿੱਚੋਂ ਕੋਈ ਰਹਿੰਦੇ ਹੁੰਦੇ ਸੀਗੇ ਤੇ ਬਾਬਾ ਜੀ ਨੇ ਉਹਨਾਂ ਨਾਲ ਚਮਤਕਾਰ ਕੀਤੇ। ਤੇ ਫਿਰ ਉਹਨਾਂ ਦੇ ਨਾਂ ਤੇ ਉਹਨਾਂ ਨੂੰ ਜਿਹੜੇ ਇਹ 12ਵੀਂ ਵਾਲੀ ਸਰਕਾਰ ਕਹਿੰਦੇ ਮੀਰਾ ਜੀ, ਉਹਨਾਂ ਵੱਲੋਂ ਇਹ ਕਿਹਾ ਗਿਆ ਸੀਗਾ ਕਿ ਇਹ ਦਰਬਾਰ ਹੁਣ ਤੁਹਾਡੇ ਨਾਂ ਤੇ ਚੱਲੂਗਾ, ਕਿ ਨਾਮ ਤੁਹਾਡਾ ਹੋਊਗਾ ਤੇ ਕਰਮ, ਮਤਲਬ ਕਿਰਪਾ ਸਾਡੀ ਹੋਊਗੀ। ਤੇ ਚੱਲਦੇ ਆਂ, ਦਰਬਾਰ ਦੇ ਦਰਸ਼ਨ ਵੀ ਕਰਵਾਉਂਦੇ ਆਂ। ਤੇ ਬਹੁਤ ਇੱਕ ਹੈਰਾਨੀ ਵਾਲੀ ਗੱਲ ਆ ਕਿ ਅੱਜ ਤੋਂ 20 ਸਾਲ ਪਹਿਲਾਂ ਇੱਥੇ ਬਾਂਸਾਂ ਦਾ ਬਾਗ ਹੁੰਦਾ ਸੀ 8 ਕਿੱਲਿਆਂ ਦੇ ਵਿੱਚ। ਉਸ ਸਮੇਂ ਦੇ ਵਿੱਚ ਇੱਥੇ ਕਹਿੰਦੇ ਬਾਂਸਾਂ ਨੂੰ ਵੀ ਕਣਕ ਲੱਗਦੀ ਰਹੀ ਆ।
ਤੇ ਉਹਦਾ ਸੱਚ ਕੀ ਆ ਕਿ ਵਾਕਈ ਬਾਂਸਾਂ ਨੂੰ ਕਣਕ ਲੱਗਦੀ ਰਹੀ ਆ। ਇਹ ਗੱਲਬਾਤ ਕਰਾਂਗੇ ਜੋ ਇੱਥੇ ਬਾਬਾ ਜੀ ਹੈਗੇ ਆ ਜਾਂ ਜਿਹੜਾ ਵੀ ਇੱਥੇ ਦਰਬਾਰ ਕੋਈ ਦੇਖਦੇ ਆ, ਉਹਨਾਂ ਨਾਲ ਗੱਲਬਾਤ ਕਰਾਂਗੇ ਜਾ ਕੇ ਕਿ ਬਹੁਤ ਚਮਤਕਾਰ ਵਾਲੀ ਗੱਲ ਆ। ਬਾਕੀ ਦੂਜੀ ਗੱਲ, ਇਸ ਦਰਬਾਰ ਦੇ ਵਿੱਚ ਕਹਿੰਦਾ ਜਿਹੜਾ ਵੀ ਕੋਈ ਬੰਦਾ ਪੰਜ ਚੌਂਕੀਆਂ ਭਰ ਦੇਵੇ, ਇਸ਼ਨਾਨ ਕਰ ਲਵੇ, ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰੋਬਲਮ ਹੋਵੇ, ਚਮੜੀ ਦਾ ਰੋਗ ਹੋਵੇ, ਉਹ ਦੂਰ ਹੋ ਜਾਂਦਾ। ਤੇ ਚੱਲਦੇ ਆਂ, ਜਾ ਕੇ ਦੇਖਦੇ ਆਂ, ਗੱਲਬਾਤ ਕਰਦੇ ਆਂ, ਦਰਸ਼ਨ ਵੀ ਕਰਾਉਂਦੇ ਆਂ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਚਲੋ ਦੋਸਤੋ, ਚੱਲਦੇ ਆਂ ਅੱਗੇ। ਲਓ ਜੀ, ਆ ਗਏ ਆਂ।
ਕਦੋਂ ਕੁ ਤੁਹਾਨੂੰ ਫੋਨ ਕਰਿਆ ਜੀ ਫਿਰ?
ਵੀਰੇ, ਤੁਸੀਂ ਇਸ ਪਿੰਡ ਦੇ ਹੀ ਹੋ?
ਮੈਂ ਭਾਜੀ ਹਰਿਆਣੇ ਦਾ ਲੋਕਲ ਜੀ।
ਹਰਿਆਣੇ ਦੇ ਹੋ?
ਸਾਹਮਣੇ ਘਰ ਇੱਥੇ ਪੀਰਾਂ ਦੇ ਦਰਬਾਰ ਕੋਲ।
ਅੱਛਾ।
ਹਾਂਜੀ, ਲੋਕਲ ਜੀ।
ਕਹਿੰਦੇ ਬਹੁਤ ਮਾਨਤਾ ਇਸ।
ਭਾਜੀ, ਇਹ ਜਗ੍ਹਾ ਦਾ ਨਾਂ ਹੈਗਾ ਮੀਰਾ ਜੀ ਦਾ ਬਾਗ।
ਹਾਂ।
11ਵੀਂ ਵਾਲੀ ਸਰਕਾਰ, ਗੌਸ ਪਾਕ ਸਰਕਾਰ ਦਾ ਮੰਦਿਰ ਆ ਜੀ ਇਹ।
ਠੀਕ ਆ।
ਹਾਂਜੀ।
ਕਹਿੰਦੇ ਇੱਥੇ ਬਾਂਸਾਂ ਨੂੰ ਵੀ
ਹਾਂਜੀ ਭਾਜੀ, ਇੱਥੇ ਬਾਂਸਾਂ ਨੂੰ ਕਣਕ ਲੱਗੀ ਸੀ ਜੀ।
ਅੱਛਾ, ਕਿੰਨੇ ਚਿਰ ਪਹਿਲਾਂ?
ਇਹ ਭਾਜੀ ਕਾਫੀ ਸਮੇਂ ਪਹਿਲਾਂ, ਸਾਡੇ ਬਜ਼ੁਰਗਾਂ ਦੇ ਵੇਲੇ ਜੀ।
ਹਾਂ।
ਹਾਂਜੀ, ਬਹੁਤ ਟਾਈਮ ਹੋ ਗਿਆ ਜੀ। ਬਹੁਤ ਪ੍ਰਸਿੱਧ ਮੰਦਿਰ ਆ, ਬਹੁਤ ਸ਼ਕਤੀਸ਼ਾਲੀ ਮੰਦਿਰ ਆ ਜੀ ਇਹ।
ਠੀਕ ਆ।
ਜਿਹੜਾ ਵੀ ਆਉਂਦਾ, ਉਹਦੀ ਆਸ ਮੁਰਾਦ ਪੂਰੀ ਹੁੰਦੀ ਆ।
ਪੂਰੀ ਹੁੰਦੀ।
1 ਮਿੰਟ ਤੋਂ ਪਹਿਲਾਂ ਹੋ ਜਾਂਦੀ ਜੀ।
ਅੱਛਾ ਜੀ।
ਹਾਂਜੀ।
ਕਿਆ ਬਾਤ ਹੈ, ਅਸੀਂ ਲੋਕਲ ਹੋ ਕੇ ਵੀ ਸਾਨੂੰ ਪਤਾ ਨਹੀਂ ਲੱਗਾ, ਦੇਖ ਲਓ। ਕਹਿੰਦੇ ਬਾਂਸਾਂ ਨੂੰ ਕਣਕ ਲੱਗ ਗਈ।
ਸ਼ਕਤੀਸ਼ਾਲੀ ਮੰਦਿਰ ਆ ਜੀ।
ਅੱਛਾ ਜੀ।
ਹਾਂਜੀ, ਵਿਸ਼ਵਾਸ ਰੱਖ ਕੇ ਆਓ, ਸਾਰਾ ਕੁਝ ਮਿਲਦਾ ਜੀ।
ਠੀਕ ਆ।
ਹਾਂਜੀ।
ਅੱਜ ਕਾਫੀ ਰੌਣਕ ਆ, ਹੈ ਨਾ ਅੰਦਰ?
ਅੱਜ ਅੱਠਾ ਵੀਰਵਾਰ ਆ ਜੀ।
ਆਜੋ ਚੱਲਦੇ ਆਂ ਵੀਰੇ, ਆਪਾਂ ਗੱਲਬਾਤ ਕਰਦੇ। ਵੀਰੇ, ਇੱਕ ਨਹਾਉਣ ਦੇ ਨਾਲ ਕਹਿੰਦੇ ਇੱਥੇ ਕੀ?
ਭਾਜੀ, ਇੱਥੇ ਨਹਾਉਣ ਨਾਲ ਜਿੱਦਾਂ ਤੁਹਾਡਾ ਹਰੇਕ ਦੁੱਖ ਦਲਿੱਦਰ ਦੂਰ ਹੋ ਜਾਂਦਾ।
ਅੱਛਾ।
ਹਰੇਕ ਤਰ੍ਹਾਂ ਦਾ ਦੁੱਖ ਦਲਿੱਦਰ।
ਅੱਛਾ ਜੀ।
ਹਾਂਜੀ।
ਚਾਹੇ ਚਮੜੀ ਦਾ ਕੋਈ ਰੋਗ ਵੀ ਆ?
ਜਿੱਦਾਂ ਦਾ ਮਰਜ਼ੀ ਹੋਵੇ ਭਾਜੀ ਰੋਗ, ਸ਼ਕਤੀ ਬਹੁਤ ਆ ਦਰਬਾਰ 'ਚ ਜੀ।
ਠੀਕ ਆ।
ਬਹੁਤ ਪ੍ਰਾਚੀਨ ਮੰਦਿਰ ਆ ਇਹ ਜੀ।
ਅੱਛਾ ਜੀ।
ਹਾਂਜੀ, ਮੀਰਾ ਜੀ ਦਾ ਬਾਗ, 11ਵੀਂ ਵਾਲੀ ਸਰਕਾਰ ਦਾ ਮੰਦਿਰ ਆ ਜੀ ਇਹ।
ਮੀਰਾ, ਠੀਕ ਆ ਜੀ।
ਹਾਂਜੀ।
ਲਓ ਦੋਸਤੋ, ਹੁਣ ਤੁਹਾਨੂੰ ਬਾਈ ਜੀ ਹੁਣੀ ਦੱਸ ਹੀ ਦਿੱਤਾ ਆ, ਤੇ ਬਾਕੀ ਚੱਲਦੇ ਆਂ ਆਪਾਂ ਤੇ ਦਰਬਾਰ ਦੇ ਦਰਸ਼ਨ ਦੀਦਾਰ ਵੀ ਕਰਾਉਂਦੇ ਆਂ। ਤੇ ਜਿਹੜੇ ਇੱਥੇ ਸੰਸਥਾ ਦੇਖਦੇ ਆ ਜਾਂ ਇਸ ਗੱਦੀ ਤੇ ਬੈਠੇ ਆ, ਉਹ ਸਾਹਿਲ ਸ਼ਰਮਾ ਜੀ ਆ। ਤੇ ਆਹ ਸਾਹਮਣੇ ਤੁਹਾਨੂੰ ਉਹਨਾਂ ਦੀ ਫੋਟੋ ਵੀ ਆ, ਨੰਬਰ ਵੀ ਆ।
ਤੁਹਾਨੂੰ ਫੋਨ ਕਰੋ, ਚਿੰਤਪੁਰਨੀ ਮੰਦਿਰ ਬਸਤੀ।
ਤੇ ਸਾਹਿਲ ਸ਼ਰਮਾ ਜੀ ਗੱਦੀ ਨਸ਼ੀਨ, ਉਹ ਆਏ, ਆਪਣਾ ਕੰਮਕਾਰ ਵੀ ਕਰਦੇ ਆ। ਦੋਸਤੋ, ਆਹ ਦਰਬਾਰ ਆ ਤੇ ਜਿਹੜੇ ਲੋਕਾਂ ਦੇ ਕਈਆਂ ਨੂੰ ਪੁੱਤ ਦੀ ਦਾਤ ਚਾਹੀਦੀ ਹੁੰਦੀ ਆ ਤੇ ਸਾਹਮਣੇ ਉਹ ਖਿਡੌਣੇ ਰੱਖ ਕੇ ਜਾਂਦੇ ਆ। ਕੋਈ ਇੱਥੇ ਜਹਾਜ਼ ਚੜ੍ਹਾਉਂਦਾ ਆ, ਕੋਈ ਕੁਛ ਕਰਦਾ ਆ। ਇਹ ਹਰੇਕ ਮੁਰਾਦ ਇੱਥੇ ਪੂਰੀ ਹੁੰਦੀ ਆ। ਤੇ ਇੱਦਾਂ ਹੀ ਇੱਥੇ ਨਹਾਉਣ ਦੇ ਨਾਲ ਇਹ ਖੂਹ ਆ, ਤੇ ਖੂਹ ਦੇ ਵਿੱਚ ਜਿਹੜਾ ਇਸ਼ਨਾਨ ਕਰਕੇ ਤਾਂ ਬੰਦੇ ਦੇ ਦੁੱਖ ਦਲਿੱਦਰ ਸਾਰੇ ਦੂਰ ਹੁੰਦੇ ਆ। ਤੇ ਇਹ ਬਣਿਆ ਹੋਇਆ ਆ ਨਹਾਉਣ ਵਾਸਤੇ, ਇਹ ਦਰਬਾਰ ਵਾ। ਤੇ ਬਾਕੀ ਅਸੀਂ ਚੱਲਦੇ ਆਂ, ਬਾਬਾ ਜੀ ਨਾਲ ਗੱਲਬਾਤ ਕਰਦੇ ਆਂ, ਪੁੱਛਦੇ ਆਂ ਕਿ ਕੀ ਇਤਿਹਾਸ ਆ। ਤੇ ਇਹ ਉਹ ਬਾਂਸ ਦੇ ਦਰਖਤ ਵਾ ਜਿਨ੍ਹਾਂ ਨੂੰ ਕਣਕ ਲੱਗੀ ਸੀ।
ਆਇਆ ਦੋਸਤੋ, ਕਣਕ ਲੱਗੀ ਸੀ ਇਹ ਬਾਂਸਾਂ ਨੂੰ ਤੇ ਇਹ ਬਾਂਸ ਅੱਜ ਵੀ ਖੜ੍ਹੇ ਆ। ਇਹ ਪੂਰਾ 8 ਕਿੱਲਿਆਂ ਦਾ ਬਾਗ ਸੀ ਬਾਂਸਾਂ ਦਾ। ਲਓ ਜੀ, ਬਾਕੀ ਦੋਸਤੋ ਚੱਲਦੇ ਆਂ ਅੱਗੇ, ਗੱਲਬਾਤ ਕਰਦੇ ਆਂ। ਲਓ ਜੀ, ਦੋਸਤੋ ਅਸੀਂ ਆ ਗਏ ਸੀ, ਸਾਡੇ ਨਾਲ ਜਿਹੜੇ ਗੱਦੀ ਦੇ ਇਸ ਟਾਈਮ ਜੋ ਗੱਦੀ ਦੇਖਦੇ ਆ, ਇਸ ਦਰਬਾਰ ਦੀ ਸੇਵਾ ਕਰਦੇ ਆ, ਸਾਡੇ ਨਾਲ ਸਾਹਿਲ ਸ਼ਰਮਾ ਜੀ। ਭਾਜੀ, ਸਭ ਤੋਂ ਪਹਿਲਾਂ ਜੀ ਜੈ ਬਾਬਾ ਜੀ ਦੀ ਜੀ। ਭਾਜੀ, ਕੀ ਦਰਬਾਰ ਦੀ ਹਿਸਟਰੀ ਕੀ ਆ ਇਸ? ਕਹਿੰਦੇ ਇੱਥੇ ਇੱਕ ਸਮੇਂ ਤੇ ਬਾਂਸਾਂ ਨੂੰ ਵੀ ਕਣਕ ਲੱਗਦੀ ਰਹੀ ਆ।
ਜਦੋਂ ਹਰਿਆਣੇ 'ਚ ਕਾਲ ਪਿਆ ਸੀਗਾ ਨਾ, ਉਸ ਵੇਲੇ ਸਰਕਾਰ ਦੀ ਮਿਹਰ ਦੇ ਨਾਲ ਇੱਥੇ ਕਣਕਾਂ ਨੂੰ, ਬਾਂਸਾਂ ਨੂੰ ਕਣਕ ਲੱਗ ਗਈ ਸੀ।
ਹਾਂਜੀ। ਅੱਛਾ ਜੀ।
ਤੇ ਜਿੰਨੇ ਦੇ ਹਰਿਆਣੇ ਦੇ ਨਗਰ ਵਾਸੀ ਹੈਗੇ ਆ, ਇਹ ਆਪਣੀ ਲੋੜ ਅਨੁਸਾਰ ਇੱਥੋਂ ਕਣਕ ਹਾਂ, ਪੂਰਾ ਪਿੰਡ ਆਪਣੀ ਲੋੜ ਦੇ ਅਨੁਸਾਰ ਜਦੋਂ ਵੀ ਹੈਗਾ ਆ, ਆਪਣੀ ਆਪਣੀ ਕਣਕ ਝਾੜ ਕੇ ਲੈ ਗਏ।
ਪੂਰਾ ਪਿੰਡ?
ਫਿਰ ਇਹਨਾਂ ਨੇ ਇੱਕ ਇੱਕ ਦੋ ਦੋ ਮਹੀਨੇ ਆਪਣੀ ਉਸ ਕਣਕ ਨਾਲ ਗੁਜ਼ਾਰਾ ਕੀਤਾ।
ਇਹ ਕਿੰਨੇ ਕਿੱਲਿਆਂ ਦਾ ਬਾਗ ਸੀ ਇੱਥੇ ਬਾਂਸਾਂ ਦਾ ਜੀ?
ਇਹ 18 ਕਿੱਲੇ ਸੀ, ਪੁਰਾਣੇ ਸਮੇਂ ਦੀਆਂ ਗੱਲਾਂ ਆ ਇਹ।
ਅੱਛਾ ਜੀ।
ਉਸ ਤੋਂ ਬਾਅਦ ਵਿਕ ਵੁਕ ਗਏ ਤਾਂ ਫਿਰ ਇਹ ਜਗ੍ਹਾ ਹੁਣ ਇੰਨੀ ਆ, ਇਹ ਸਾਰੇ ਬਾਂਸ ਹੁੰਦੇ ਸੀ ਜਿੰਨੇ ਵੀ ਸੀਗੇ ਇੱਥੇ ਸਾਰੇ।
ਅੱਛਾ ਜੀ।
ਸਾਰੇ ਇੱਥੇ ਲੋਕਾਂ ਆਪਣੀ ਲੋੜ ਅਨੁਸਾਰ ਝਾੜ ਕੇ ਆਪਣੇ ਗੁਜ਼ਾਰਾ ਕੀਤਾ ਲੋਕਾਂ।
ਕੀਤਾ, ਠੀਕ ਹੈ ਜੀ।
ਹਾਂਜੀ।
ਤੇ ਇਹ ਦਰਬਾਰ?
ਇਹ ਦਰਬਾਰ ਆ, ਇਹ 5-6 ਸਾਲ ਤੋਂ ਇੱਦਾਂ ਹੀ ਆ।
ਅੱਛਾ ਜੀ।
ਸਾਡੀਆਂ ਪੁਸ਼ਤਾਂ ਲੰਘ ਗਈਆਂ, ਤਾਂ ਹੁਣ ਜਿਹੜੀ ਪੁਸ਼ਤ ਆਈ ਆ, ਉਹ ਮੈਂ ਆ ਇੱਥੇ।
ਅੱਛਾ, ਤੁਸੀਂ ਗੱਦੀ ਦੇਖਦੇ ਹੋ।
ਇਹ ਉਸ ਵੇਲੇ ਇਹ ਉਹ ਖੂਹੀ ਹੁੰਦੀ ਸੀਗੀ, ਉਹ ਚੜ੍ਹਾ ਹੁੰਦਾ ਸੀਗਾ ਜਿੱਥੇ ਮੀਰਾ ਗੌਸ ਪਾਕ ਸਰਕਾਰ ਨੇ ਸਾਡੇ ਬਜ਼ੁਰਗਾਂ ਨੂੰ ਨਵ੍ਹਾਇਆ ਸੀ ਜਦੋਂ ਕੋਹੜ ਹੋ ਗਿਆ ਸੀ ਉਹਨਾਂ ਨੂੰ।
ਅੱਛਾ ਜੀ।
ਫਿਰ ਇਹਨੂੰ ਖੂਹ ਦੇ ਵਿੱਚ ਖਾਲੀ ਕਰ ਦਿੱਤੀ ਸੀ, ਉਸਾਰੀ ਕਰ ਦਿੱਤੀ ਸੀ।
ਠੀਕ ਆ, ਮਤਲਬ ਕੋਹੜ ਵੀ ਠੀਕ ਹੋ ਗਿਆ ਸੀਗਾ।
ਕੋਹੜ ਵੀ ਠੀਕ ਹੋ ਗਿਆ ਸੀ।
ਕੀ ਮਾਨਤਾ ਹੈ ਭਾਜੀ, ਕਿੰਨੇ ਵਾਰ ਆਉਣਾ ਪੈਂਦਾ ਹੈ?
ਇੱਥੇ ਪੰਜ ਵਾਰ ਤੁਹਾਨੂੰ ਆਉਣਾ ਪਊਗਾ, ਪੰਜਵੇਂ ਵੀਰਵਾਰ ਲੂਣ ਝਾੜੂ ਲੈ ਕੇ ਆਉਣਾ, ਪੈਸਾ ਕੋਈ ਨਹੀਂ ਲੈਂਦਾ ਇੱਥੇ।
ਅੱਛਾ ਜੀ, ਪੈਸਾ ਕੋਈ ਨਹੀਂ ਚੜ੍ਹਦਾ। ਠੀਕ ਹੈ ਜੀ।
ਇੱਥੇ ਨਹਾਉਂਦੇ ਆਪਣੇ, ਪੰਜਵੇਂ ਵੀਰਵਾਰ ਲੂਣ ਝਾੜੂ ਚੜ੍ਹਾਉਂਦੇ ਆਪਣੀ ਸ਼ਰਧਾ ਦੇ ਅਨੁਸਾਰ, ਹੋਰ ਕੁਛ ਨਹੀਂ।
ਹੋਰ ਕੁਛ ਨਹੀਂ। ਲੋ ਦੋਸਤੋ, ਬਹੁਤ ਵੱਡੀ ਗੱਲ ਵਾ, ਬਹੁਤ ਚਮਤਕਾਰੀ ਗੱਲ ਆ ਕਿ ਇਸ ਦਰਬਾਰ ਦੇ ਉੱਪਰ ਆ ਕੇ ਲੋਕਾਂ ਦੇ ਦੁੱਖ ਦੂਰ ਹੋ ਜਾਂਦੇ ਆ। ਤੇ
ਜਿੰਨਾ ਚਮੜੀ ਦਾ ਰੋਗ ਹੈਗਾ, ਸਾਰਾ ਠੀਕ ਹੋ ਜਾਏਗਾ।
ਹੈਂ ਜੀ?
ਜਿੰਨਾ ਵੀ ਚਮੜੀ ਦਾ ਰੋਗ ਹੈਗਾ, ਸਭ ਠੀਕ ਹੋ ਜਾਏਗਾ।
ਸਭ ਠੀਕ ਹੋ ਜਾਂਦਾ ਨਾ। ਤੇ
ਇਹ ਉਹ ਬਾਂਸ ਦੀ ਨਿਸ਼ਾਨੀ ਰੱਖੀ ਹੋਈ ਆ ਇਹ।
ਇਹ ਬਾਗ ਦੀ?
ਇਹ ਬਾਂਸ ਆ ਉਹ।
ਅੱਛਾ ਜੀ।
ਉਸ ਸਮੇਂ ਦੇ।
ਠੀਕ ਆ।
ਇਹ ਉਸ ਸਮੇਂ ਦੇ ਬਾਂਸ ਆ ਜਿਹਨੂੰ ਕਣਕ ਲੱਗੀ ਸੀਗੀ।
ਅੱਛਾ ਜੀ।
ਸਰਕਾਰ ਦੀ ਰਹਿਮਤ ਦੇ ਨਾਲ ਇਹਨਾਂ ਨੂੰ ਕਣਕਾਂ ਨੂੰ, ਬਾਂਸਾਂ ਨੂੰ ਕਣਕ ਲੱਗ ਗਈ ਸੀ ਉਸ ਵੇਲੇ। ਜਿਹੜੀ ਕਣਕ ਜਿਹੜੀ ਲੱਗਦੀ ਹੈਗੀ, ਉਹ ਜੌਂ ਦੇ ਬਰਾਬਰ ਲੱਗਦੀ, ਜਿੱਦਾਂ ਜੌਂ ਦੇ ਦਾਣੇ ਹੁੰਦੇ।
ਅੱਛਾ ਜੀ, ਇੱਕ ਨਿਸ਼ਾਨੀ ਰੱਖੀ ਹੋਈ ਆ।
ਨਿਸ਼ਾਨੀ ਰੱਖੀ ਹੋਈ।
ਤੇ ਹਜੇ ਤੱਕ ਵੀ ਇਹ ਉਸੇ ਸਮੇਂ ਦਾ ਆ, ਦੇਖ ਲਓ।
ਸਮੇਂ ਦਾ ਆ।
ਹਨਾ ਜੀ, ਅੱਜ ਵੀ ਬਿਲਕੁਲ ਕਾਇਮ ਆ। ਦੇਖੋ ਜੀ, ਇਹ ਪੀਰ ਪੈਗੰਬਰਾਂ ਦੀ ਜਿਹੜੀਆਂ ਸ਼ਕਤੀਆਂ ਹੁੰਦੀਆਂ ਨਾ, ਐਵੇਂ ਨਹੀਂ ਕਹਿੰਦੇ ਕਿ ਬਹੁਤ ਹੁੰਦੀਆਂ ਆ, ਉਹਨਾਂ ਦੀ ਕਿਰਪਾ ਨਾਲ ਹੀ ਦੇਖੋ ਸਾਰਾ ਕੁਝ ਚੱਲਦਾ ਪਿਆ। ਇਹ ਉਹ ਅੱਜ ਸਾਹਮਣੇ ਬਾਂਸ ਤੁਹਾਨੂੰ ਜਿਹਨੂੰ ਕਣਕ ਲੱਗੀ ਸੀ।
ਦਰਬਾਰ ਦੀ ਹਿਸਟਰੀ ਦਾ ਵੀ ਜਗ੍ਹਾ, ਇਹਦਾ ਜਗ੍ਹਾ ਤਾਂ ਹੈਗੀ 11ਵੀਂ ਵਾਲੇ ਪੀਰ ਦੀ।
ਅੱਛਾ ਜੀ।
ਲੇਕਿਨ ਇੱਥੇ ਇੱਕ ਪੰਡਤ ਜੀ ਸੀਗੇ।
ਹਾਂ।
ਉਹਨਾਂ ਦੀ ਸੀਗੀ 8 ਕਿੱਲੇ ਜਗ੍ਹਾ।
ਅੱਛਾ ਜੀ।
ਇਹ ਆਲੇ ਦੁਆਲੇ।
ਠੀਕ ਆ।
ਤੇ ਇੱਕ ਵਾਰੀ ਫਿਰ 11ਵੀਂ ਵਾਲੇ ਪੀਰ ਆ ਗਏ।
ਅੱਛਾ ਜੀ।
ਉਹ ਉਹਨੂੰ ਕਹਿੰਦੇ, ਭਗਤਾ ਵੀ ਕੀ ਬੀਜਿਆ?
ਹਾਂ।
ਉਹਨੇ ਬੀਜੇ ਸੀ ਗੰਨੇ।
ਅੱਛਾ ਜੀ।
ਉਹ ਕਹਿੰਦੇ, ਤੇਰੀਆਂ ਅੱਖਾਂ ਹੈ ਨਹੀਂ, ਦੇਖ ਲੈ ਕੀ ਬੀਜਿਆ।
ਅੱਛਾ, 11ਵੀਂ ਵਾਲੀ ਸਰਕਾਰ ਨੂੰ ਕਹਿੰਦੇ ਉਹ?
ਆਹੋ।
ਅੱਛਾ ਜੀ।
ਉਹ ਤਿੰਨ ਵਾਰੀ ਉਹਨਾਂ ਨੇ ਕਿਹਾ, ਉਹਨੇ ਵੀ ਏਦਾਂ ਹੀ ਕਿਹਾ।
ਹਾਂ।
ਅਖੀਰ ਕਹਿੰਦੇ ਜਾ ਫਿਰ, ਉਹਦੀਆਂ ਅੱਖਾਂ ਵੀ ਗਈਆਂ, ਜ਼ਬਾਨ ਵੀ ਗਈ, ਕੰਨ ਵੀ ਗਏ।
ਅੱਛਾ।
ਉਹ ਫਿਰ ਇੱਥੇ ਬੈਠਾ ਰਹਿੰਦਾ ਸੀ, ਇੱਥੇ ਦਾ ਸੀਗਾ ਹਰਿਆਣੇ ਦਾ। ਘਰ ਦੇ ਰੋਟੀ ਦੇ ਜਾਂਦੇ ਸੀ, ਖਾ ਪੀ ਛੱਡਦਾ ਸੀ। ਸਾਲ ਦੋ ਸਾਲ ਲਈ ਫੇਰ ਆਏ, ਕਹਿੰਦੇ ਉਹ ਖੂਹ, ਜਿੱਥੇ ਖੂਹ ਆ ਨਾ, ਉੱਥੇ ਛੱਪੜੀ ਸੀਗੀ।
ਅੱਛਾ ਜੀ।
ਕਹਿੰਦੇ ਛੱਪੜੀ ਨਹਾ ਲਾ, ਠੀਕ ਹੋ ਜਾਊਗਾ।
ਅੱਛਾ ਜੀ।
ਨਹਾਤਾ, ਠੀਕ ਹੋ ਗਿਆ। ਕਹਿੰਦੇ ਜਾਈਂ ਨਾ ਕਿਤੇ, ਰਹੀਂ ਇੱਥੇ ਹੀ, ਤੇ ਹੋਰ ਨਾ ਕਿਤੇ ਜਾਈਂ, ਇੱਥੇ ਹੀ ਰਹੀਂ।
ਠੀਕ ਆ।
ਉਹ ਚਲ ਗਿਆ ਘਰ। ਘਰ ਜਾ ਕੇ ਫੇਰ ਉੱਦਾਂ ਹੀ ਹੋ ਗਿਆ।
ਅੱਛਾ ਜੀ।
ਫੇਰ ਘਰ ਦੇ ਇੱਥੇ ਛੱਡ ਗਏ। ਫੇਰ ਆਏ ਸਾਲ ਦੋ ਸਾਲ ਲਈ, ਉਹਨੂੰ ਫੇਰ ਠੀਕ ਕੀਤਾ। ਫੇਰ ਨਾ ਇੱਕ ਬੈਂਤ ਦੀ ਸੋਟੀ ਗੱਡ ਗਿਆ।
ਬਾਂਸ ਦੀ?
ਬੈਂਤ।
ਬੈਂਤ ਦੀ।
ਉਹ ਬੁੱਢਿਆਂ ਦੇ ਹੱਥ 'ਚ ਹੁੰਦੀ ਹੈ।
ਠੀਕ ਆ, ਖੂੰਡੀ।
ਆਹੋ।
ਠੀਕ ਆ।
ਉਹ ਗੱਡ ਗਿਆ, ਕਹਿੰਦੇ ਇਹਨੂੰ ਪਾਣੀ ਪਾਈ ਜਾਈਂ। ਉਹ ਪਾਣੀ ਪਾਈ ਗਿਆ, ਫਿਰ 8 ਕਿੱਲਿਆਂ 'ਚ ਬਾਂਸ ਹੀ ਬਾਂਸ ਹੋ ਗਏ।
ਬਾਂਸ ਹੀ ਬਾਂਸ ਹੋ ਗਏ।
ਹਾਂ।
ਅੱਛਾ।
ਤੇ ਉਸ ਤੋਂ ਬਾਅਦ ਫਿਰ ਜਿੱਲੇ ਜਾਣਾ ਸੀ, ਜਾਣਾ ਸਭ ਨੇ ਹੁੰਦਾ ਹੀ ਆ।
ਬਿਲਕੁਲ ਜੀ।
ਕਹਿੰਦੇ ਹੁਣ ਭਗਤਾ ਤੈਨੂੰ ਕੀ ਦਈਏ ਅਸੀਂ? ਆ ਜਾ ਪ੍ਰਸ਼ਾਦ ਲੈ ਲਾ।
ਅੱਛਾ ਜੀ।
ਉਹਨਾਂ ਨੇ ਫਿਰ ਆਸ਼ੀਰਵਾਦ ਦਿੱਤਾ।
ਹਾਂ।
ਵੀ ਨਾਂ ਤੇਰਾ ਰਹੂਗਾ, ਕੰਮ ਅਸੀਂ ਕਰਾਂਗੇ।
ਠੀਕ ਆ।
ਉਹ ਦੇਖਿਆ ਨਾ ਦਰਬਾਰ ਬਾਬਾ, ਬਾਬਾ ਉਹ ਆ।
ਅੱਛਾ ਜੀ।
ਹਾਂ।
ਬਾਬਾ ਉਹ ਆ।
ਹਾਂ।
ਠੀਕ ਆ।
ਦਰਬਾਰ ਬਾਬਾ ਮੀਰਾਂ ਜੀ 11ਵੀਂ ਵਾਲੀ ਸਰਕਾਰ।
ਅੱਛਾ, ਮੀਰਾ ਜੀ 11ਵੀਂ ਵਾਲੀ ਸਰਕਾਰ ਆ।
ਹਾਂ।
ਠੀਕ ਆ। ਤੇ ਬਾਬਾ ਜੀ, ਜਿਹੜੀ ਕਣਕ ਹੋਈ ਸੀ, ਕਣਕ ਦਾ ਕੀ ਇਤਿਹਾਸ ਆ ਇੱਥੇ?
ਉਹ ਹੋਈ ਸੀ 20-25 ਸਾਲ ਪਹਿਲੋਂ।
ਅੱਛਾ।
ਬਾਂਸਾਂ ਨੂੰ ਉਦੋਂ ਕਾਲ ਪਿਆ ਸੀ।
ਹਾਂ।
ਤੇ ਉਹ ਫਿਰ ਬਾਂਸਾਂ ਨੂੰ ਕਣਕ ਲੱਗ ਗਈ ਸੀ। ਬਾਂਸ ਬਹੁਤ ਸੀਗੇ, ਹੁਣ ਤਾਂ ਰਹੇ ਕੋਈ ਨਹੀਂ।
ਅੱਛਾ, ਪਹਿਲਾਂ ਇੱਥੇ ਬਾਂਸ ਹੀ ਬਾਂਸ ਸੀਗੇ, ਹੈ ਨਾ?
ਹਾਂ।
ਅੱਛਾ ਜੀ।
ਸਾਰੇ ਇੱਧਰ, ਇੱਧਰ, ਇੱਧਰ ਸਭ ਬਾਂਸ ਹੀ ਸੀ।
8 ਕਿੱਲਿਆਂ 'ਚ।
ਹਾਂ। ਨਾਲੇ ਇਹ ਜਗ੍ਹਾ ਜਿਹੜੀ ਹੈ ਨਾ ਜੀ, ਇਹ ਹੱਥ ਸਰ੍ਹੋਂ ਜਮਾਂਦੀ ਹੈ।
ਹੱਥ ਤੇ ਸਰ੍ਹੋਂ ਜਮਾਉਂਦੀ ਹੈ।
ਹਾਂ।
ਮਤਲਬ ਇਹ ਜਗ੍ਹਾ ਐਸੀ ਆ ਤੇ ਲੋਕ ਮੇਰੇ ਖਿਆਲ 'ਚ 100-200 ਤੋਂ ਮੈਂ ਭੂਤ ਕੱਢਦਾ ਹੋਣਾ।
ਇੱਥੇ?
ਹਾਂ, ਨਾ ਮੈਂ ਚੇਲਾ ਨਾ ਚੇਲੇ ਦਾ ਭਰਾ, ਨਾ ਚੇਲ ਚੜੰਗੀ ਬਾਰੇ ਮੈਨੂੰ ਕੋਈ ਪਤਾ। ਸਿਰਫ ਅਰਦਾਸ ਹੀ ਕਰੀਦੀ ਆ।
ਠੀਕ ਆ।
ਅਰਦਾਸ 'ਚ ਭੂਤ ਭਾਤ ਆਪੇ ਦੌੜ ਜਾਂਦੇ ਆ, ਇਹਨਾਂ ਮੂਹਰੇ ਕੋਈ ਨਹੀਂ ਟਿਕਦਾ।
ਫਿਰ ਜਿਹੜੀ ਹੁਣ ਪੀੜ੍ਹੀ ਸਾਂਭਦੀ ਆ, ਉਹ ਸ਼ਰਮਾ ਪਰਿਵਾਰ ਦੀ ਸਾਂਭਦੀ ਆ ਫਿਰ?
ਚਮਤਕਾਰ ਇਹੀ ਆ ਵੀ ਹੱਥ ਦੇ ਸਰ੍ਹੋਂ ਜਮਾਂਦੇ ਆ।
ਅੱਛਾ ਜੀ।
ਪੰਜ ਵਾਰੀ ਆਨਾ ਖਾਜ ਖੁਜਲੀ ਫੋੜਾ ਫਿੰਸੀ ਅਲਰਜੀ ਸਭ ਖਤਮ ਹੋ ਜਾਂਦੀ ਹੈ।
ਅੱਛਾ ਜੀ।
ਪੰਜ ਵਾਰੀ ਇਸ਼ਨਾਨ ਕਰਨਾ।
ਇਸ਼ਨਾਨ ਕਰਨਾ ਪੰਜ ਵਾਰੀ।
ਹਾਂ, ਇੱਕ ਉਹ ਖਤਮ ਹੋ ਜਾਂਦੀ ਆ, ਬਾਕੀ ਭੂਤ ਭਾਤ ਵੀ ਭੱਜ ਜਾਂਦੇ ਆ।
ਅੱਛਾ ਜੀ। ਅੱਛਾ ਜੀ।
ਤੇ ਬਾਕੀ ਜਿਹੜਾ ਸ਼ਰਧਾ ਨਾਲ ਆਉਂਦਾ ਉਹਨੂੰ ਸਭ ਕੁਝ ਮਿਲਦਾ ਵੀ ਹੈ, ਉਹ ਹਟ ਜਾਂਦੇ।
ਬਾਬਾ ਜੀ, ਜਦੋਂ ਇੱਥੇ ਬਾਂਸਾਂ ਨੂੰ ਕਣਕ ਲੱਗੀ ਸੀਗੀ, ਉਸ ਟਾਈਮ ਕਿੱਦਾਂ ਦਾ ਮਾਹੌਲ ਸੀ?
ਆਹੋ,
ਵਾਕਈ ਮਤਲਬ ਲੋਕਾਂ ਨੇ ਦੇਖੀ ਜੀ ਫਿਰ ਇਹ?
ਖਾਧੀ ਕਿ
ਅੱਛਾ ਜੀ।
ਦੇਖੀ ਨਹੀਂ, ਖਾਧੀ।
ਅੱਛਾ।
ਲੋਕੀ ਆਉਂਦੇ ਸੀ ਗਰੀਬ ਬੰਦੇ, ਥੱਲੇ ਖਿੱਲਰੀ ਹੁੰਦੀ ਸੀ ਤੇ ਇਕੱਠੀ ਕਰਕੇ ਲੈ ਜਾਂਦੇ ਸੀ, ਅੱਧੀ ਕੁ ਵਿੱਚ ਦੂਈ ਪਾਉਂਦੇ ਸੀ ਤੇ ਆਹੋ ਲਿਆ ਕੇ ਖਾ ਲੈਂਦੇ ਸੀ।
ਅੱਛਾ ਜੀ। ਅੱਛਾ ਜੀ।
ਯਾਨੀ ਕਿ ਅੱਧੀ ਕਣਕ ਦੂਈ ਪਾ ਲੈਣੀ ਕਣਕ, ਅੱਧਾ ਇਹ ਪਾ ਲੈਣੀ, ਜਿਹੜਾ ਬਰੀਕ ਸੀਗੀ ਉੱਦਾਂ।
ਹੂੰ।
ਤੇ ਠੀਕ ਲੋਕੀ ਇਹੀ ਪਿਹਾ ਕੇ ਖਾਂਦੇ ਸੀ। ਮਜਬੂਰੀ ਕਾ ਨਾਮ ਸ਼ੁਕਰੀਆ।
ਠੀਕ ਹੈ ਜੀ।
ਮਜਬੂਰੀ ਇੱਕ ਬਹੁਤ ਵੱਡੀ ਚੀਜ਼ ਹੁੰਦੀ ਹੈ।
ਠੀਕ ਹੈ ਜੀ। ਫਿਰ ਉਹ ਤੋਂ ਬਾਅਦ ਬਾਂਸ ਵੱਢ ਤੇ ਜੀ, ਬਾਂਸ ਹੈ ਨਹੀਂ ਹੁੰਦੀ ਤੇ?
ਬਾਅਦ ਹੌਲੀ ਹੌਲੀ ਵਾਢੀ ਹੋ ਕੇ ਸੁੱਕ ਗਿਆ ਸੀ।
ਅੱਛਾ ਜੀ।
ਸੁੱਕ ਗਿਆ, ਦੋ ਕੁ ਜਾੜੇ ਇੱਥੇ ਸੀ, ਇੱਕ ਉੱਥੇ, ਇੱਕ ਉੱਥੇ, ਚਾਰ ਪੰਜ, ਦੋ ਮੋਹਰੇ ਸੀਗੇ ਤੇ ਪੰਜ ਛੇ ਪਿੱਛੇ ਸੀ। ਤੇ ਉਹ ਇੱਕ ਉੱਧਰ ਅੰਦਰ ਦਾ ਇੱਕ ਨੇ ਅੱਗ ਲਾ ਤੀ।
ਅੱਛਾ ਜੀ।
ਉਹ ਅੱਗ ਲਾ ਤੀ ਇੱਧਰਲੇ ਜਾੜੇ ਨੂੰ, ਜਿਹੜਾ ਮੋਹਰੇ ਨਾ ਟੂਟੀ ਲੱਗੀ ਇੱਧਰਲੇ ਪਾਸੇ,
ਹੂੰ।
ਉਹ ਅੱਗ ਲਾ ਤੀ। ਤੇ ਸਾਨੂੰ ਤਾਂ ਉਸ ਵੇਲੇ, ਮੈਂ ਇੱਥੇ ਬੈਠਾ, ਸਾਨੂੰ ਤਾਂ ਉਸ ਵੇਲੇ ਪਤਾ ਲੱਗਾ ਲੱਤੇ ਹੋ ਗਈ। ਫਿਰ ਅੱਗ ਇੱਥੋਂ ਉੱਠੀ, ਸਾਹਮਣੇ ਸੀਗਾ ਇੱਕ ਝੜਾ ਸੀਗੇ, ਸਾਰੇ ਸੁੱਕ ਹੀ ਗਏ ਸੀ, ਉੱਤੇ ਪੈ ਗਈ। ਮੈਂ ਕਿਹਾ ਲੈ ਵੀ ਹੁਣ ਤਾਂ ਕੰਮ ਹੋ ਗਿਆ ਖਰਾਬ। ਤੇ ਜੇ ਪਿਛਲੇ ਝੜੇ ਨੂੰ ਪੈ ਗਈ ਤਾਂ ਦਰਬਾਰ ਵੀ ਗਿਆ। ਕਿਉਂ ਉੱਥੇ ਭੈਣ ਚੋ ਪੰਜ ਛੇ ਝੜੇ ਸੀ ਦਰਬਾਰ ਦੇ ਪਿੱਛੇ।
ਠੀਕ ਆ।
ਏਦਾਂ ਪੰਜ ਛੇ ਸੀ ਝੜੇ। ਮੈਂ ਕਿਹਾ ਬਈ ਦਰਬਾਰ ਵੀ ਗਿਆ। ਫਿਰ ਮੈਂ ਸ਼ਹਿਰ ਮੁੰਡੇ ਨੂੰ ਫੋਨ ਕੀਤਾ।
ਪਰ ਇਹ ਬਹੁਤ ਚਮਤਕਾਰ ਵਾਲੀ ਗੱਲ ਸੀ ਜਿਹੜੀ ਦੱਸੀ ਆ ਜੀ, ਬਾਂਸਾਂ ਨੂੰ ਕਣਕ ਲੱਗ ਗਈ।
ਹਾਂ ਹਾਂ।
ਕਹਿੰਦੇ ਉਦੋਂ ਨਿਊਜ਼ ਪੇਪਰਾਂ 'ਚ ਵੀ ਆਇਆ।
ਆਹੋ, ਸਾਰੇ ਆ। ਮਤਲਬ ਗੱਲ ਇਹ ਆ ਜੀ, ਭਗਤੀ ਸ਼ਕਤੀ ਆ। ਹੁਣ ਇੱਕ ਵਾਰੀ ਇਹਨਾਂ ਕੋਲ ਬੰਦਾ ਆ ਗਿਆ ਇੱਕ। ਕਹਿੰਦਾ, ਮਹਾਰਾਜ, ਮੈਂ ਜਾਦੂ ਸਿੱਖਿਆ ਆ, ਜਿੱਦਾਂ ਮਦਾਰੀ ਮਦੂਰੀ ਕਰਦੇ ਹੁੰਦੇ ਆ। ਕਹਿੰਦਾ, ਮੈਂ ਤੁਹਾਨੂੰ ਜਾਦੂ ਦਿਖਾਣਾ। ਉਹ ਕਹਿੰਦਾ, ਭਗਤਾ ਰਹਿਣ ਦੇ, ਤੇ ਅਸੀਂ ਕੀ ਤੇਰਾ ਜਾਦੂ ਦੇਖਣਾ। ਕਹਿੰਦਾ, ਮਹਾਰਾਜ, ਮੈਂ 12 ਸਾਲ ਲਾਏ ਜਾਦੂ ਸਿੱਖਣ ਨੂੰ। ਕੋਈ ਕਮਾਈ ਕਰਨ ਨੂੰ ਨਹੀਂ, ਸਿਰਫ ਤੁਹਾਨੂੰ ਦਿਖਾਣ ਨੂੰ। ਕਹਿੰਦੇ, ਫਿਰ ਦਿਖਾ ਲੈ। ਉਹਨੇ ਏਦਾਂ ਹੱਥ ਕੀਤਾ, ਬੰਦਾ ਗਾਇਬ ਕਰਤਾ, ਉਹਨਾਂ ਨੇ ਵਾਪਸ ਲਿਆਂਦਾ। ਉਹਨੇ ਏਦਾਂ ਮੱਥੇ ਹੱਥ ਰੱਖਿਆ, ਫੁੱਲ ਆ ਗਿਆ। ਉਹਨਾਂ ਨੇ ਕਿਹਾ, ਉਹ ਸਾਰਾ ਜਾਦੂ ਉਹਦਾ ਖਤਮ ਕਰਤਾ।
ਅੱਛਾ।
ਕਹਿੰਦਾ, ਹੁਣ ਸਾਡਾ ਜਾਦੂ ਦੇਖਣਾ? ਕਹਿੰਦਾ, ਮਹਾਰਾਜ, ਜ਼ਰੂਰ ਦੇਖਣਾ। ਕਹਿੰਦਾ, ਦੇਖ ਲਊਂਗਾ? ਕਹਿੰਦਾ, ਦੇਖ ਲਊਂਗਾ। ਕਹਿੰਦਾ, ਫਿਰ ਕਰ ਅੱਖਾਂ ਬੰਦ। ਕਹਿੰਦਾ, ਖੋਲ੍ਹ ਅੱਖਾਂ। ਜਿਹਲੇ ਖੋਲ੍ਹੀਆਂ ਤਾਂ ਕਿਤੇ ਹੋਰ ਹੀ ਮੁਲਕ 'ਚ।